ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਕਹਾਣੀ ਅੱਜ ਮੈਂ ਲੈ ਕੇ ਆਇਆ, ਤੁਸੀਂ ਸਾਰਿਆਂ ਨੇ ਲਾਜ਼ਮੀ ਜ਼ਰੂਰ ਸੁਣੀ ਹੋਊਗੀ। ਸਾਡੇ ਬਚਪਨ ਦੀ ਯਾਦ ਆ ਇਹ। ਬਚਪਨ ਦੇ ਵਿੱਚ ਬਹੁਤ ਪੜ੍ਹੀ ਆ ਇਹ ਕਿਤਾਬਾਂ ਦੇ ਵਿੱਚ ਆਪਾਂ, ਪਰ ਫਿਰ ਵੀ ਕਈ ਲੋਕ ਭੁੱਲ ਗਏ ਹੋਣੇ ਆ। ਮੈਂ ਦੁਬਾਰਾ ਤੁਹਾਨੂੰ ਯਾਦ ਕਰਾਉਣੀ ਚਾਹੁੰਦਾ ਇਹ ਕਹਾਣੀ, ਕਿਉਂਕਿ ਇਹਦੇ ਵਿੱਚ ਨਾ ਬਹੁਤ ਇੱਕ ਸੋਹਣੀ ਸਿੱਖਿਆ ਲੁਕੀ ਹੋਈ ਆ। ਤੇ ਆਪਾਂ ਜਿਹੜਾ ਬੈਕ ਟੂ ਬੇਸਿਕਸ ਅੱਜ ਜਾਣਾ ਵਾ ਤੇ ਤੁਹਾਡਾ ਬਚਪਨ ਵੀ ਮੈਂ ਤੁਹਾਨੂੰ ਯਾਦ ਇਸ ਕਹਾਣੀ ਦੇ ਜ਼ਰੀਏ ਕਰਾਉਂਗਾ ਜੀ। ਇੱਕ ਗਧੇ ਦੀ ਕਹਾਣੀ ਆ ਤੇ ਨਾਲ ਜਿਹੜੇ ਪਿਓ ਪੁੱਤ ਤੁਰੇ ਜਾ ਰਹੇ ਸੀ। ਉਸ ਗਧੇ ਦੇ ਉੱਤੇ ਜਿਹੜਾ ਬੇਟਾ ਵਾ ਉਹ ਬੈਠਾ ਸੀ, ਪਿਓ ਗਧੇ ਨੂੰ ਨਾਲ ਲੈ ਕੇ ਜਾ ਰਿਹਾ ਸੀ ਉਹਦੀ ਲਗਾਮ ਫੜ ਕੇ। ਤਾਂ ਜਦੋਂ ਇੱਕ ਪਿੰਡ ਦੇ ਵਿੱਚੋਂ ਉਹ ਗੁਜ਼ਰਦੇ ਨੇ ਤਾਂ ਲੋਕ ਨਾ ਉਹਨਾਂ ਵੱਲ ਦੇਖ ਕੇ ਗੱਲਾਂ ਕਰਦੇ ਨੇ, ਤਾਨਾ ਮਾਰਦੇ ਨੇ ਵੀ ਇਹ ਕਿਹੋ ਜਿਹਾ ਮੁੰਡਾ ਵਾ। ਬੇਟੇ ਨੂੰ ਕਹਿੰਦੇ ਨੇ ਵੀ ਬੁੱਢਾ ਬਾਪ ਆ ਜਿਹੜਾ ਉਹ ਪੈਦਲ ਜਾ ਰਿਹਾ ਤੇ ਆਪ ਉਹ ਚੜ੍ਹ ਕੇ ਗਧੇ ਤੇ ਬੈਠਾ ਵਾ। ਉਹਨਾਂ ਨੂੰ ਮਹਿਸੂਸ ਹੁੰਦਾ ਵੀ ਹਾਂ, ਇਹ ਗਲਤੀ ਆ, ਵੀ ਲੋਕੀ ਜੋ ਕਹਿ ਰਹੇ ਨੇ ਉਹ ਸਹੀ ਨੇ। ਹੁਣ ਬੇਟਾ ਕੀ ਕਰਦਾ, ਆਪਣੇ ਪਿਓ ਨੂੰ ਗਧੇ ਤੇ ਬਿਠਾ ਦਿੰਦਾ ਤੇ ਆਪ ਪੈਦਲ ਚੱਲਣ ਲੱਗ ਜਾਂਦਾ ਗਧੇ ਦੇ ਨਾਲ। ਥੋੜ੍ਹਾ ਜਿਹਾ ਅੱਗੇ ਜਾਂਦੇ ਆ, ਅਗਲੇ ਪਿੰਡ 'ਚ ਪਹੁੰਚਦੇ ਆ ਤਾਂ ਉਹ ਪਿੰਡ ਵਾਲੇ ਉਹ ਦੇਖਦੇ ਆ, ਉਹਨਾਂ ਨੂੰ ਤਾਨਾ ਮਾਰਦੇ ਆ ਵੀ ਕਿਹੋ ਜਿਹਾ ਇਹ ਪਿਓ, ਕਿਹੋ ਜਿਹਾ ਵਾ, ਆਪਣੇ ਛੋਟੇ ਮੁੰਡੇ ਨੂੰ ਤੋਰੀ ਜਾਂਦਾ ਤੇ ਆਪ ਟੌਰ ਨਾਲ ਚੜ੍ਹ ਕੇ ਗਧੇ ਤੇ ਬੈਠਾ ਵਾ। ਚਲੋ ਜੀ, ਉਹ ਫੈਸਲਾ ਕਰਦੇ ਆ ਵੀ ਭਾਈ ਗਧੇ ਤੇ ਬਹਿਣਾ ਹੀ ਨਹੀਂ ਕਿਸੇ ਨੇ, ਦੋਨੇ ਹੀ ਪੈਦਲ ਜਾਵਾਂਗੇ ਆਪਾਂ। ਨਾ ਪਿਓ ਗਧੇ ਤੇ ਬਹਿੰਦਾ, ਨਾ ਪੁੱਤ ਬਹਿੰਦਾ। ਥੋੜ੍ਹਾ ਜਿਹਾ ਅੱਗੇ ਜਾਂਦੇ ਨੇ, ਜੰਗਲ ਆਉਂਦਾ, ਉੱਥੋਂ ਕੁਝ ਬੰਦੇ ਗੁਜ਼ਰ ਰਹੇ ਸੀਗੇ ਤੇ ਉਹ ਦੇਖ ਕੇ ਕਹਿੰਦੇ ਕਿਹੋ ਜਿਹੇ ਮੂਰਖ ਬੰਦੇ ਨੇ, ਗਧਾ ਇਹਨਾਂ ਦੇ ਕੋਲ ਆ ਤੇ ਇਹ ਗਧੇ ਦੇ ਉੱਪਰ ਬੈਠਦੇ ਨਹੀਂ ਪਏ, ਤਾਂ ਵੀ ਇਹ ਪੈਦਲ ਤੁਰੀ ਜਾਂਦੇ ਨੇ। ਫੇਰ ਉਹ ਕੀ ਕਰਦੇ ਨੇ, ਦੋਨੋਂ ਹੀ ਗਧੇ ਤੇ ਬਹਿ ਜਾਂਦੇ ਨੇ। ਅੱਗੇ ਜਾਂਦੇ ਨੇ, ਦੋਨੋਂ ਗਧੇ ਤੇ ਬੈਠੇ ਹੁੰਦੇ ਆ। ਅੱਗੇ ਜਾ ਕੇ ਹੋਰ ਲੋਕ ਮਿਲਦੇ ਨੇ, ਉਹ ਦੇਖਦੇ ਨੇ ਤੇ ਉਹਨਾਂ ਨੂੰ ਦੇਖ ਕੇ ਤਾਨਾ ਮਾਰਦੇ ਨੇ, ਕਿਹੋ ਜਿਹੇ ਕਹਿੰਦੇ ਬੇਗੈਰਤ ਲੋਕ ਨੇ ਯਾਰ, ਕਿਹੋ ਜਿਹੇ ਇਹ ਜ਼ਾਲਮ ਲੋਕ ਨੇ, ਗਧਾ ਦੇਖ ਕਿੰਨਾ ਕਮਜ਼ੋਰ ਆ ਤੇ ਕਿੰਨਾ ਭਾਰ ਉਹਦੇ ਉੱਤੇ ਪਾਇਆ ਹੋਇਆ, ਤਾਂ ਜ਼ੁਲਮ ਕਰ ਰਹੇ ਨੇ ਗਧੇ ਤੇ, ਗਧਾ ਤਾਂ ਮਰ ਜੂਗਾ। ਸੋ ਜਦੋਂ ਉਹ ਇਹ ਗੱਲ ਸੁਣਦੇ ਨੇ ਨਾ ਉਹ ਬੰਦਿਆਂ ਦੀ, ਤਾਂ ਉਹਨਾਂ ਨੂੰ ਇੱਕ ਗੱਲ ਸਮਝ ਆ ਜਾਂਦੀ ਆ ਪਿਓ ਪੁੱਤ ਨੂੰ ਵੀ ਇਹ ਦੁਨੀਆ ਵਾ, ਇਹਨਾਂ ਨੇ ਸਾਨੂੰ ਜਿਉਣ ਨਹੀਂ ਦੇਣਾ, ਅਸੀਂ ਜੋ ਮਰਜ਼ੀ ਕਰ ਲਈਏ, ਕਿਤੇ ਨਾ ਕਿਤੇ ਕੋਈ ਨਾ ਕੋਈ ਇਹਨਾਂ ਨੇ ਗੱਲ ਕੱਢ ਲੈਣੀ ਆ ਤੇ ਸਾਨੂੰ ਤਾਨਾ ਮਾਰ ਦੇਣਾ ਵਾ। ਸੋ ਉਹਨਾਂ ਦੀਆਂ ਗੱਲਾਂ ਨੂੰ ਉਹ ਇਗਨੋਰ ਕਰਨ ਲੱਗ ਜਾਂਦੇ ਆ, ਆਪਣਾ ਚੁੱਪ ਕਰਕੇ ਉਹ ਅੱਗੇ ਨੂੰ ਵੱਧ ਜਾਂਦੇ ਨੇ। ਯਾਦ ਆ ਗਈ ਦੋਸਤੋ ਕਹਾਣੀ? ਸੋ ਇਹੀ ਆਪਾਂ ਕਰਨਾ ਵਾ। ਆਪਾਂ ਨਾ ਲੋਕਾਂ ਦੀ ਪਰਵਾਹ ਬਹੁਤ ਕਰਦੇ ਹਾਂ ਕਿ ਲੋਕ ਕੀ ਕਹਿ ਰਹੇ ਨੇ ਜਾਂ ਕੀ ਕਹਿਣਗੇ, ਕੋਈ ਮੈਨੂੰ ਐ ਨਾ ਕਹਿ ਦੇਵੇ, ਜਾਂ ਜੇ ਆਹ ਕੰਮ ਮੈਂ ਕਰ ਰਿਹਾ ਕੋਈ ਮੈਨੂੰ ਆ ਕੇ ਕੋਈ ਤਾਨਾ ਨਾ ਮਾਰ ਦੇਵੇ।
ਇਹ ਚੀਜ਼ਾਂ ਨੂੰ ਇਗਨੋਰ ਕਰਨਾ ਸਿੱਖੋ। ਸਿਆਣਿਆਂ ਨੇ ਐਵੇਂ ਨਹੀਂ ਕਿਹਾ ਕਿ ਆਰੀ ਨੂੰ ਦੰਦੇ ਇੱਕ ਪਾਸੇ ਤੇ ਲੋਕਾਂ ਨੂੰ ਦੋਨੋਂ ਪਾਸੇ। ਸੋ ਆਪਣਾ ਜੋ ਵੀ ਕਰਮ ਆ ਉਹ ਕਰਦੇ ਰਹੋ, ਆਪਣੇ ਵੱਲ ਦੇਖੋ ਹਮੇਸ਼ਾ, ਆਪਣੇ ਦਿਲ ਦੀ ਆਵਾਜ਼ ਸੁਣੋ, ਮਨ ਦੀ ਆਵਾਜ਼ ਸੁਣੋ, ਜੋ ਚੰਗਾ ਲੱਗਦਾ ਉਹ ਕਰੋ, ਲੋਕਾਂ ਦੀ ਪਰਵਾਹ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਤੁਹਾਨੂੰ ਜਲਦੀ ਮਿਲੂੰਗਾ।